ਸ਼੍ਰੋਮਿਆ ਕਾਲੇਦਲ ਵੱਲੋਂ ਬਲਵੰਦਰ ਸਿੰਘ ਪੁੰਦਰ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਜਾਣਤੇ ਲੁਧਿਆਣਾ ਚ ਸੀਨੀਅਰ ਅਕਾਲੀ ਅਧਿਨੇਤਾ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਜਿੱਥੇ ਸਲਾਹਗਾ ਕੀਤੀ ਹੈ ਤਾਂ ਉਥੇ ਹੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਿਆ ਕਾਲ ਤਖਤ ਵੱਲੋਂ ਤਨਖਾਹਾਂ ਐਲਾਨੇ ਜਾਣਤੇ ਵੀ ਗੱਲਬਾਤ ਕਰਦਿਆਂ ਜ਼ਿਕਰ ਕੀਤਾ ਹੈ ਕਿ ਇਹ ਅਕਾਲ ਤਖਤ ਦਾ ਫੈਸਲਾ ਹੈ ਅਤੇ ਉਹ ਇਸ ਫੈਸਲੇ ਦਾ ਸਤਿਕਾਰ ਕਰਦੇ ਨੇ ਇਸ ਤੋਂ ਇਲਾਵਾ ਉਹਨਾਂ ਨੇ ਬਾਗੀ ਤੜੇ ਦੇ ਵੱਲੋਂ ਸੁਖਬੀਰ ਬਾਦਲ ਦੇ ਪ੍ਰਧਾਨੀ ਉਦੇ ਤੇ ਅਸਤੀਫਾ ਦੀ ਮੰਗ ਤੇ ਵੀ ਬੋਲਦੇ ਹੋਏ ਕਿਹਾ ਕਿ ਹੁਣ ਸੁਖਬੀਰ ਸਿੰਘ ਬਾਦਲ ਦੇ ਬਿਨਾ ਬਾਗੀ ਤੜਾ ਚਾਰ ਜਿਮਨੀ ਚੋਨਾ ਵਿੱਚ ਜਿੱਤ ਹਾਸਲ ਕਰਕੇ ਵਿਖੋਣ ਇਸ ਤੋਂ ਇਲਾਵਾ ਉਹਨਾਂ ਨੇ ਰਾਮ ਰਹੀਮ ਨੂੰ ਮਾਫੀ ਮਾਮਲੇ ਤੇ ਵੀ ਬੋਲਦੇ ਹੋਏ ਕਿਹਾ ਕਿ ਚੰਦੂ ਮਾਜਰਾ ਦੇ ਉਹਨਾਂ ਦੇ بیٹے ਨੇ ਪਟਿਆਲਾ ਵਿੱਚ ਇਹਨਾਂ ਨਾਲ ਕਈ ਮੁਲਾਕਾਤਾਂ ਕੀਤੀਆਂ ਨੇ ਅਤੇ ਵੋਟਾਂ ਹਾਸਲ ਕੀਤੀਆਂ ਨੇ ਕਿਹਾ ਕਿ ਜੋ ਸੁਖਬੀਰ ਸਿੰਘ ਬਾਦਲ ਦਾ ਨਾਮ ਇਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਤਾਂ ਉਸ ਵੇਲੇ ਅਗਿਆਕਾਰੀ ਸਨ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਬੀਪੀ ਜਾਗੀਰ ਕੌਰ ਤੇ ਵੀ ਸਵਾਲ ਖੜੇ ਕੀਤੇ ਤੇ ਕਿਹਾ ਕਿ ਪੁਲਤਥ ਤੋਂ ਚੌਣ ਲੜ ਜਿੱਤ ਹਾਸਲ ਕਰਕੇ ਵਖਾਉਣ ਸਰ ਮੀਤੇ ਦੇ ਨਹੀਂ ਬਬਲਵਿੰਦਰ ਸਿੰਘ ਹੁੰਦਰ ਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ 3 ਮਹੀਨੇ ਕਿਸ ਤਰ੍ਹਾਂ ਦੇਖਦੇ ਹੋ ਭਾਰਤ ਬਿਹਾਰ ਪ੍ਰਧਾਨ ਜਿਹੜੇ ਲਗਾਇਆ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਹਰ ਪੋਲੀਟੀਕਲ ਪਾਰਟੀ ਸਮੇ ਸਮੇਂ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ ਸ਼੍ਰੋਮਣੀ ਅਕਾਲੀ ਦਲ ਚ ਵੀ ਠੇਕੇਦਾਰ ਸਰਜਨ ਸਿੰਘ ਵੀ ਲੱਗੇ ਸੰਤਰਚੰਦ ਸਿੰਘ ਵੀ ਲੱਗੇ ਇੱਕ ਵਾਰੀ ਜਥੇਦਾਰ ਮੋਹਨ ਸਿੰਘ ਤੋੜ ਵੀ ਲੱਗੇ ਸੋ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਕਿ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਕ ਤੌਰ ਤੇ ਹੀ ਅਖਤਿਆਰਤ ਨੇ ਕਿ ਉਹ ਆਪਣੀ ਥਾਂ ਆਪਣੀਆਂ ਡਿਊਟੀਆਂ ਨਿਭਾਉਣ ਲਈ ਕਿਸੇ ਜ਼ਿੰਮੇਵਾਰੀ ਨਿਭਾਉਣ ਲਈ ਕਿਸੇ ਨੂੰ ਜ਼ਿੰਮੇਵਾਰੀ ਦੇ ਸਕਦੇ ਨੇ ਤੇ ਉਸ ਤਹਿਤ ਜੇ ਮੈਂ ਤਾਂ ਕਹਿੰਨਾ ਕਿ ਐਨਾ ਜਿਵੇਂ ਗੁਰੂ ਨੇ ਕੰਮ ਕਰਾਤਾ ਹੁੰਦਾ ਕਿ ਜੇ ਅੱਜ ਹੋਇਆ ਸੀ ਤਾਂ ਅੱਜ ਕਰਨਾ ਪੈਣਾ ਸੀ ਤੇ ਉਹਨਾਂ ਨੇ ਬੜਾ ਗੁਰੂ ਨੇ ਆਪ ਹੀ ਸਮੱਤ ਦੇ ਕੇ ਤੇ ਇੱਕ ਦਿਨ ਪਹਿਲਾਂ ਕਰਾਤਾ ਤੇ ਇਸ ਕਰਕੇ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਗਈ ਭੂਂਦਰ ਸਾਹਿਬ ਇਸ ਵੇਲੇ ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ ਸਭ ਤੋਂ ਸੀਨੀਅਰ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਜ਼ਿੰਮੇਵਾਰੀ ਸੰਭੀ ਹੈ ਤੇ ਬੜੀ ਮੈਨੂੰ ਲੱਗਦਾ ਕਿ ਉਹ ਵਧੀਆ ਵਧੀਆ ਨਿਭਾਉਣਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਦਿਖਾਇਆ ਲਾਨਿਆਂ ਨੂੰ ਉਹਦੇ ਬਾਰੇ ਦੇਖੋ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਕਿ ਮਰਿਆਦਾ ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਜਦ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਪਰਚੋਲ ਕਰਕੇ ਨਿਰਣਾ ਕਰਦੇ ਆ ਕਿ ਕੀ ਬੰਦਾ ਜਿਹਦੇ ਵਿਰੁੱਧ ਉਹ ਸ਼ਿਕਾਇਤ ਕਰ ਰਹੇ ਨੇ ਉਹਦੇ ਉਲਟ ਕੋਈ ਤੱਥ ਹੈਗੇ ਉਹਨੂੰ ਬੁਲਾਉਣਾ ਚਾਹੀਦਾ ਨਹੀਂ ਬੁਲਾਉਣਾ ਚਾਹੀਦਾ ਜਾਦ ਇਹ ਅਕਾਲੀ ਦਲ ਚੋਂ ਕੱਢੇ ਹੋਏ ਲੋਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸ਼ਿਕਾਇਤ ਦਿੱਤੀ ਜੀ ਕਿ ਜੋ ਉਹਨਾਂ ਨੇ ਕਿਹਾ ਕਿ ਸਾਤੋਂ ਵੀ ਗਲਤੀਆਂ ਹੋਈਆਂ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਜ਼ਰਾਂ ਹੋਈਆਂ ਨੇ ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਨੇ ਉਹ ਤੇ ਫੈਸਲਾ ਕਰਕੇ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਹੀ ਨਿਮਰਤਾ ਸਾਇਤ ਇੱਕ ਵਧੀਆ ਸਿੱਖਣ ਦੇ ਨਾਤੇ ਗੁਰੂ ਦੀ ਭੈ ਤੇ ਅਦਰ ਤੇ ਆ ਸਤਕਾਰ ਕਰਦਿਆਂ ਹੋਏ ਆ ਸਾਰੀਆਂ ਭੋਲਾ ਜਿਹੜੀਆਂ ਆਪਣੀ ਝੋਲੀ ਚ ਪਵਾ ਕੇ ਆਪਣਾ ਜਵਾਬ ਦਿੱਤਾ ਸੀਗਾ ਤੇ ਸ੍ਰੀ ਅਕਾਲ ਤਖਤ ਸਾਹਿਬ ਅੱਜ ਜੱਜਦਰ ਸਾਹਿਬ ਨੇ ਉਹ ਜਵਾਬ ਨੂੰ ਵਿਚਾਰਦਿਆਂ ਹੋਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਉਹਦਾ ਇਹ ਹੈ ਜੀ ਇਹਨਾਂ ਨੂੰ ਇਹਦੀ ਵਗਿਆ ਦਾ ਦੋਸ਼ੀ ਹੈ ਤਾਂ ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਕਿ ਉਹ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਸ ਵੇਲੇ ਸਰਕਾਰ ਦੇ ਵਜ਼ੀਰ ਸੀਗੇ ਉਹ ਵੀ 15 ਦਿਨ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ। ਤੋਂ ਇਹ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਇਹ ਹਿੱਸਾ ਹੈਗਾ ਤੇ ਅੱਜ ਤੱਕ ਕਈ ਪ੍ਰਧਾਨ ਸਾਹਿਬ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਮੇਂ-ਸਮੇਂ ਬੁਲਾ ਕੇ ਧਾਰਮਿਕ ਸਜਾਵਾਂ ਦਿੱਤੀਆਂ ਨੇ। ਭਾਵੇਂ ਸ਼੍ਰੀਮਨ ਮਾਸਟਰ ਕਾਰਾ ਸਿੰਘ ਹੋਣ ਇਹ ਆ ਹੋਰ ਦੂਸਰੇ ਪ੍ਰਧਾਨ ਹੋਣ ਉਹਨਾਂ ਨੂੰ ਦਿੱਤੀਆਂ ਨੇ ਕਿ ਉਹ ਪੇਸ਼ ਹੋ ਕੇ ਆਪਣੀਆਂ ਸੇਵਾਵਾਂ ਸੇਵਾਵਾਂ ਲੈਂਦੇ ਵੀ ਰਹੇ ਸਰ ਬਾਗੀ ਟੜਾ ਕਿਹਨਾਂ ਕਿਤੇ ਸਵਾਲ ਉਹਨਾਂ ਦੇ ਕੋਲ ਖੜੇ ਕੀਤੇ ਕਿ ਕੀ ਲੱਗਦਾ ਸਰ ਉਹ ਜਿਹੜਾ ਬਾਗੀ ਟੜੇ ਦੇ ਪੱਲੇ ਕੀ ਹੈ ਮੈਨੂੰ ਦੱਸਣਾ ਹੈ ਤਾਂ ਭਾਵੇਂ 7 0 ਵਾਲਾ ਲੋ 8 ਵਾਲਾ ਲੋ ਜਿੰਨਾ ਚਿਰ ਗੱਡੀ ਦੇ ਅੱਗੇ ਇੰਜਨ ਨਹੀਂ ਗਿਆ ਤੇ ਇਹਦੇ ਬੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਪੱਲੇ ਬਿਲਕੁਲ ਕੁਝ ਨਹੀਂ ਹੈ ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਇੱਕ ਬੇਨਤੀ ਕਰਦਾ ਇਹ ਪਾਬਰਾ ਉਹ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਦੇ ਲੋਕ ਔਖੇ ਨੇ ਹੁਣ ਤੁਸੀਂ ਸਿੰਘਵੀਰ ਸਿੰਘ ਬਾਦਲ ਦਾ ਚਾਰਜ ਵੀ ਨਹੀਂ ਚੁੜਨਾ ਆਣੀ ਲੜ ਲਓ ਲੱਗ ਜੂ ਪਤਾ ਕਿੰਨੇ ਪਾਣੀ ਚ ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਫੜ ਲੈਣਾ ਉਹਨਾਂ ਨੂੰ ਕੌਣ ਜਾਣਦਾ ਕ੍ਰੈਡੀਬਿਲਟੀ ਯਾਨੀ ਕਿ ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ ਜਿੰਨੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ ਮੈਂ ਸਮਝਦਾ ਇਹ ਆ ਹੁਣ ਜਿਹੜਾ ਅਜ ਸਿੰਘ ਸਾਹਿਬ ਨੇ ਹੁਕਮ ਦਿੱਤਾ ਉਹਦੇ ਵਿੱਚ ਰਮਿੰਦਰ ਸਿੰਘ ਢੀਂਡ ਸਾਹਿਬ ਸੇਲੇ ਮੰਤਰੀ ਸੀ ਉਹਨੂੰ ਵੀ ਵਿੱਚ ਸਾਥਤ ਹੋ ਗਿਆ ਸਰਜੀਤ ਸਿੰਘ ਰਖੜਾ ਵੀ ਉਹਨਾਂ ਚ ਆ ਗਿਆ ਸਰਦਾਰ ਸਿਕੰਦਰ ਸਿੰਘ ਮਲੂਕਾ ਵੀ ਉਹਨਾਂ ਚ ਆ ਗਿਆ ਤੇ ਫਿਰ ਕੱਲਾ ਦੋਸ਼ੀ ਸੁਖਵੀਰ ਸਿੰਘ ਨੂੰ ਢਾ ਕੇ ਉਹ ਕਹਿ ਦੇਣਗੇ ਤੁਸੀਂ ਸਾਹ ਪਾਕ ਸਾਹ ਹੋਗੇ ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ ਉਹਨਾਂ ਦੇ ਵੀ ਕਰਨੇ ਪੈਣਗੇ ਸੋ ਮੈਂ ਇਸ ਗੱਲ ਕਰਕੇ ਕਹਿੰਦਾ ਬਾਕੀ ਧੜੇ ਵਾਲੇ ਤਾਂ RAM रहीਮ ਤੋਂ ਵੋਟਾਂ ਲੈਂਦੇ ਰਹੇ ਨੇ 2017 ਜਦ ਬੇਦਵੀ ਤੋਂ ਬਾਅਦ ਚੰਨੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਾਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿclare ਕਰਨ ਲਈ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚਲਾਉਂਦਾ ਸੀ ਕਿ ਕਹਿੰਨ ਚੰਨੂ ਮਾਜਰਾ ਸਾਹਿਬ ਕਿ ਨਹੀਂ ਗਏ ਰਾਤ ਨੂੰ ਅੱਧੀ ਰਾਤ 12 ਵਜੇ ਮੀਟਿੰਗ ਕਿਉਂ ਕੀਤੀ ਉਹਨੋਂ ਕੱਲ ਕਿਸੇ ਪ੍ਰੈਸ ਵਾਲੇ ਨੂੰ ਕਹਿੰਦੇ ਮੈਨੂੰ ਸੁਖਵੀਰ ਜੀ ਨੇ ਭੇਜਿਆ ਸੀ ਬੜਾ ਕਾਕਿਆ ਕਰ ਸੀ ਯਾਰ ਤੂੰ ਸੁਖਵੀਰ ਜੀ ਦਾ ਜੇ ਇੰਨਾ ਆ ਗਿਆ ਕਰ ਸੀ ਹੁਣ ਕਿਉਂ ਭੱਜਿਆ ਫੇਰ ਸੁਖਵੀਰ ਜੀ ਦਾ ਅਪਰਚਿਓਨਿਸਟ ਉਹ ਕਹਿੰਦੇ ਆ ਫੇਰ ਕਹਿੰਦੇ ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗੀ ਕਹਿੰਦੇ ਚੰਨੂ ਮਾਇਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟਿਕਟ ਤਾਂ ਲਈ ਆ ਮੈਂ ਐਨਐਸਐ ਦੋ ਵਾਰੀ ਕੈਦ ਕੱਟੀ ਹੈ ਉਹ ਯਾਰ ਤੂੰ ਸਾਲ ਨਹੀਂ ਦੋ ਸਾਲ ਕੱਟੀ ਹੋਣੀ ਤੂੰ ਦੋ ਸਾਲ ਬਾਅਦ ਦੋ ਭਾਲਦਾ ਤੇ ਬਾਦਲ ਸਾਹਿਬ ਨੇ ਤਾਂ 18 ਸਾਲ ਕੱਟੀ ਹੈ ਤੇ ਜੋ ਉਹਨਾਂ ਦੇ ਬੇਟਾ ਤੇ ਨੋ ਬਣ ਗਏ ਤਾਂ ਉਹਨਾਂ ਦਾ ਕੀ ਕਿਨਾ ਹੋ ਗਿਆ ਦੱਸ ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਛੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ ਉਹਨਾਂ ਦੇ ਪੱਲੇ ਕੱਖ ਨਹੀਂ ਹੈ ਬਾਗੀਆ ਨਹੀਂ ਤਾਂ ਗੱਲ ਹੀ ਨਾ ਕਰਿਆ ਕਰੋ ਉਹ ਤਾਂ ਵਿਲੇ ਨੇ ਆ ਬੀਬੀ ਜੀ ਕੋਲ ਨੇ ਵੀ ਸਵਾਲ ਚੁੱਕੇ ਨੇ ਜੀ ਉਹ ਕਹਿੰਦੇ ਕੀ ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿਸ ਹੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾ ਦਿਓ ਜੇ ਜਮਾਨਤ ਨਾਲ ਜਬਤ ਹੋ ਇਹ ਕਹਿ ਦੇਣਾ ਹੁਣ ਤਾਂ ਸੁਖਵੀਰ ਤੋਂ ਲੈਦਾ ਲੜ ਲਓ ਹੁਣ ਚੋਣ ਤੁਹਾਡੇ ਪੱਲੇ ਕੀ ਹੈ ਅਕਾਲੀ ਦਲ ਦੀ ਗੱਡੀ ਤੇ ਚੜ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਕਿਰਦੇ ਉਹ ਨਹੀਂ ਹੋਣਾ ਤੁਹਾਡੇ ਅੱਗੇ ਦੇਖੋ ਕੰਗਣਾ ਦਾ ਜਿਹੜਾ ਹੈਗਾ ਨਾ ਤੌਰ ਤਰੀਕਾ ਉਹਨੂੰ ਆਪਣਾ ਤੌਰ ਤਰੀਕਾ ਸੁਧਾਰਨਾ ਪਊਗਾ ਉਹਨੂੰ ਗੱਲ ਲਾ ਕੇ ਗੱਲ ਕਰਨ ਦੀ ਆਦਤ ਹੈ ਉਹਨੂੰ ਮੇਰਾ ਖਿਆਲ ਹੈ ਇੰਨਾ ਮੁੱਦਿਆਂ ਦੀ ਗੰਭੀਰਤਾ ਹੀ ਨਹੀਂ ਪਤਾ ਜਿਹਦੇ ਬਾਰੇ ਉਹ ਬੋਲੀ ਜਾਂਦੀ ਹੈ ਉਹਨੂੰ ਇੰਨਾ ਮੁੱਦਿਆਂ ਦੀ ਗੰਭੀਰਤਾ ਸਮਝਣੀ ਚਾਹੀਦੀ ਹੈ ਕੀ ਪੰਥਕ ਸਫਾ ਵਿੱਚ ਜਿਹੜੀ ਐਮਰਜੈਂਸੀ ਐਮਰਜੈਂਸੀ ਹੋ ਦਰਬਾਰ ਹੁਣੀਆਂ ਕੁਰਬਾਨੀਆਂ ਸੰਜਰਨੈਲ ਸਿੰਘ ਵੱਲੋਂ ਨਵਾਈਆਂ ਪੰਥਕ ਸੇਵਾਵਾਂ ਨੂੰ ਉਹ ਆਪਣਾ ਇੱਕ ਰੋਜ਼ਦਾ ਰੁਟੀਨ ਦਾ ਮੈਂ ਆਪਣਾ ਕੰਮ ਸਮਝਦੀ ਪੋਲੀਟਿਕਲ ਉਹਨੂੰ ਮੈਂ ਇਹ ਸਦਾ ਦਊਂਗਾ ਕਿ ਵਿਵਾਦੂ ਐਮਪੀ ਬਣੀ ਹੈ ਹਿਮਾਚਲ ਚ ਹਿਮਾਚਲ ਦੇ ਮੁੱਦਿਆਂ ਦੀ ਗੱਲ ਕਰਿਆ ਕਰ ਤੁਸੀਂ ਖਾਂ ਦੇ ਪੰਜਾਬ ਦੇ ਕਿਰਸਾਨੀ ਦੇ ਮੁੱਦਿਆਂ ਤੇ ਨਾ ਬੋਲਿਆ ਕਰ ਨਾਲੇ ਆਪ ਮਰਾਂਗੇ ਨਾਲੇ ਪਾਰਟੀ ਨੂੰ ਮਰਵਾਏਂਗੇ ਤੇਰੇ ਤੈਨੂੰ ਇੰਨੀ ਸਮਝ ਨਹੀਂ ਗਈ ਕੀ ਇਹਨਾਂ ਗੱਲਾਂ ਨੂੰ ਕਿਵੇਂ ਟੈਕਲ ਕਰਨਾ ਸਿਮਰਜੀਤ ਸਿੰਘ ਮਾਨ ਬੋਲੋਂ ਮੀਤ ਦੇ ਵਿੱਚ ਬਿਆਨ ਸਿਮਰਜੀਤ ਸਿੰਘ ਮਾਨ ਬਾਚਾ ਲੋਕ ਨੇ ਕੋਈ ਕੁਝ ਐਸਾ ਦੇ ਪਰ ਮੈਸਾ ਮਿਲਿਆ ਕਿ ਉਹ ਗੱਲ ਇੱਕ ਬਜ਼ੁਰਗ ਆਦਮੀ ਨੂੰ ਕਿਸੇ ਬੱਚੀ ਨਾਲੇ ਨਹੀਂ ਕਰਨੀ ਚਾਹੀਦੀ ਠੀਕ